ਕਾਰਜ ਆਵੈ ਰਾਸ। ਗੁਰੂ ਗਰੀਬ ਨਿਵਾਜ। ਧਨਾਸਰੀ ਮਹਿਲਾ ਪੰਜਵਾਂ। ਨੇਤਰ ਪੁਨੀਤ ਭਏ ਦਰਸ ਪੇਖੇ, ਮਾਥੈ ਭਰੋ ਰਵਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰੇ ਹਿਰਦੈ ਬਸੋ ਗੋਪਾਲ। ਨੇਤਰ ਪੁਨੀਤ ਭਏ ਦਰਸ ਪੇਖੇ, ਮਾਥੈ ਭਰੋ ਰਵਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰੇ ਹਿਰਦੈ ਬਸੋ ਗੋਪਾਲ। ਧੰਨ ਧੰਨ ਹਜ਼ੂਰ ਗਰੀਬ ਨਵਾਜ ਕਿਲੇ ਵਾਲੇ ਪਾਤਸ਼ਾਹ ਜੀ, ਤਿੰਨਾਂ ਦੇ ਸੱਚਖੰਡ ਸਥਾਨ ਸ੍ਰੀ ਮੰਜਾ ਸਾਹਿਬ ਤੋਂ ਅੰਮ੍ਰਿਤ ਵੇਲੇ ਦੇ ਹੁਕਮਨਾਮੇ ਬਖਸ਼ਿਸ਼ ਹੋਏ। ਧੰਨ ਧੰਨ ਪੰਚਮ ਪਾਤਸ਼ਾਹ ਧਨਾਸਰੀ ਰਾਗ ਅੰਦਰ ਰਹਿਮਤਾਂ ਬਖਸ਼ਿਸ਼ ਕਰ ਰਹੇ ਨੇ ਕਿ ਹੇ ਜੀਵ, ਨੇਤਰ ਤਾਂ ਤੁਹਾਡਾ ਦਰਸ ਦੇ ਕੇ ਪਵਿੱਤਰ ਹੋਏ ਨੇ ਅਤੇ ਮੱਥਾ ਤੁਹਾਡੀ ਚਰਨ ਧੂੜ ਨਾਲ ਪਵਿੱਤਰ ਹੋਇਆ। ਹੇ ਸਤਿਗੁਰੂ ਜੀ, ਆਪ ਜੀ ਦੀ ਰਹਿਮਤਾਂ ਸਦਕਾ ਅਸਾਂ ਦੇ ਨੇਤਰ ਤੁਹਾਡੇ ਦਰਸ਼ਨ ਕਰਕੇ, ਤੁਹਾਡੇ ਚਰਨਾਂ ਤੇ ਕਮਲਾਂ ਦੀਆਂ ਰਹਿਮਤਾਂ ਪ੍ਰਾਪਤ ਕਰਕੇ ਪਵਿੱਤਰ ਹੋਏ ਨੇ ਤੇ ਅਸਾਂ ਦਾ ਜੋ ਮੱਥਾ ਹੈ, ਇਹ ਤੁਹਾਡੀ ਚਰਨ ਧੂੜੀ ਦੇ ਨਾਲ, ਭਾਵ ਕਿ ਨਾਮ ਸਿਮਰਨ ਦੀ ਬਰਕਤ ਦੇ ਨਾਲ ਇਹ ਪਵਿੱਤਰ ਹੋਇਆ ਹੈ। ਹੁਣ ਮੈਂ ਪ੍ਰੇਮ ਨਾਲ, ਭਾਵ ਕਿ ਅੰਦਰੋਂ ਆਪ ਜੀ ਦੀ ਰਹਿਮਤ ਹੋਈ, ਆਪ ਜੀ ਨੇ ਬਖਸ਼ਿਸ਼ ਕੀਤੀ। ਹੇ ਠਾਕੁਰ, ਹੁਣ ਤੁਹਾਡੇ ਗੁਣ ਗਾਉਂਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਹੇ ਗੋਪਾਲ, ਤੁਸੀਂ ਮੇਰੇ ਹਿਰਦੇ ਵਿੱਚ ਵਸੋ ਜੀ। ਤੁਮ ਤਉ ਰਾਖਣਹਾਰ ਦਇਆਲ, ਸੁੰਦਰ ਸੁਘਰ ਬੇਅੰਤ ਪਿਤਾ ਪ੍ਰਭ, ਹੋਹੁ ਪ੍ਰਭੂ ਕਿਰਪਾਲ।